ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਮੈਂ ਬਹੁਤ ਹੀ ਸੋਹਣੀਆਂ ਪਿਆਰੀਆਂ ਸਾਰੀਆਂ ਲੈ ਕੇ ਆਈ ਹਾਂ। ਛੋਟੀ ਜਿਹੀ ਵੀਡੀਓ ਅੱਜ ਮੈਂ ਥੋੜ੍ਹੀ ਜਿਹੀ ਜ਼ਿਆਦਾ ਲੰਬੀ ਵੀਡੀਓ ਬਣਾਈ ਹੈ ਕਿਉਂਕਿ ਕਲੈਕਸ਼ਨਾਂ ਕਾਫੀ ਆਈਆਂ ਸੀ ਤੇ ਇਸ ਲਈ ਫਿਰ ਮੈਂ ਸਾਰੀਆਂ ਕੋਸ਼ਿਸ਼ ਕੀਤੀ ਹੈ ਕਿ ਇੱਥੇ ਅਪਲੋਡ ਕਰਦੇ ਹਾਂ। ਜਿਹੜੀਆਂ ਅਵੇਲੇਬਲ ਜਿਨ੍ਹਾਂ ਵਿੱਚ ਆਪਸ਼ਨ ਹੈਗੀਆਂ ਨੇ, ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਇਹ ਵਾਲੇ ਸੂਟਾਂ ਨੂੰ ਸਾਰੇ ਬਹੁਤ ਪਿਆਰ ਦੇ ਰਹੇ ਨੇ, ਇਸ ਲਈ ਫਿਰ ਮੈਂ ਇਹਨਾਂ ਨੂੰ ਬਾਰ-ਬਾਰ ਲੈ ਕੇ ਆ ਰਹੀ ਹਾਂ ਕਿਉਂਕਿ ਸਾਰੇ ਇਹਨਾਂ ਸੂਟਾਂ ਨੂੰ ਇੱਕ ਤਾਂ ਪਸੰਦ ਬਹੁਤ ਕਰ ਰਹੇ ਨੇ ਤੇ ਨਾਲ ਇਹਨਾਂ ਦਾ ਇਹ ਹੈ ਕਿ ਪ੍ਰਾਈਸ ਬਹੁਤ ਅਫੋਰਡੇਬਲ ਹੈ, ਪਸੰਦ ਸਭ ਦੇ ਸੂਟ ਆ ਰਹੇ ਨੇ। ਇਹ ਵਾਲੇ ਟੌਪ ਐਂਡ ਬਾਟਮ the collection ਹੈ, ਬਹੁਤ ਸੋਹਣੇ ਰੰਗ ਨੇ, ਰੰਗ ਹੋਰ ਵੀ ਹੈਗੇ ਨੇ, ਥੋੜ੍ਹੇ ਰੰਗ ਮੇਰੇ ਕੋਲ ਰਹਿ ਗਏ ਨੇ ਵੀਡੀਓ ਦੇ ਵਿੱਚ, ਉਹ ਦੇਖਣੇ ਤੁਸੀਂ ਮੇਰੇ ਨੰਬਰ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ, ਹਮੇਸ਼ਾ ਐਡ ਕਰਦੀ ਹਾਂ ਨੰਬਰ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਸੱਤ ਸੌ ਤੀਹ ਵਿੱਚ ਦੋ ਸੂਟਾਂ ਵਾਲੀਆਂ ਆਫਰਾਂ ਵਾਲੇ ਸੂਟ ਨੇ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਸੱਤ ਸੌ ਤੀਹ ਦੇ ਵਿੱਚ ਤੇ ਇਹਨਾਂ ਦੇ ਨਾਲ ਫ੍ਰੀ ਸ਼ਿਪਿੰਗ ਹੈ ਆਲ ਓਵਰ ਇੰਡੀਆ। ਇਹਨਾਂ 'ਤੇ ਐਕਸਟਰਾ ਚਾਰਜਸ ਕੋਈ ਨਹੀਂ ਲੱਗੇਗਾ, ਸਿਰਫ ਤੁਹਾਨੂੰ ਇਹ ਦੋ ਸੂਟ ਇਹਨਾਂ ਵਿੱਚੋਂ ਸੱਤ ਸੌ ਤੀਹ ਦੇ ਮਿਲਣਗੇ। ਬਹੁਤ ਸੋਹਣੇ ਸੂਟ ਨੇ ਸਾਰੇ ਹੀ ਤੇ ਸਾਰੇ ਕਲਰ ਅਵੇਲੇਬਲ ਨੇ। ਇਹ ਤੁਹਾਨੂੰ ਕਾਟਨ ਦੇ ਵਿੱਚ ਮਿਲਣਗੇ, ਢਾਈ ਮੀਟਰ ਦੀ ਸ਼ਰਟ ਹੈ ਕਾਟਨ ਦੀ ਤੇ ਢਾਈ ਮੀਟਰ ਦਾ ਹੀ ਬਾਟਮ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਤੁਹਾਨੂੰ ਕਾਟਨ ਦੀ ਸ਼ਰਟ, ਕਾਟਨ ਦੀ ਬਾਟਮ ਤੇ ਨਾਲ ਤੁਹਾਨੂੰ ਗੋਟਾ ਡੋਰੀਆ ਦਾ ਦੁਪੱਟਾ ਮਿਲੇਗਾ। ਗੋਟਾ ਪੱਟੀ ਵਰਕ ਹੋਇਆ, ਲੈਸ ਲੱਗੀ ਹੈ ਦੁਪੱਟੇ ਤੇ ਸਾਈਡਾਂ ਤੇ, ਇਹਦੇ ਵਿੱਚ ਵੀ ਵਰਕ ਹੈ। ਪਲੇਨ ਬਾਟਮ ਮਿਲੇਗਾ, ਪ੍ਰਿੰਟਡ ਸ਼ਰਟ ਮਿਲੇਗੀ। ਕਲਰ ਬਹੁਤ ਸੋਹਣੇ ਨੇ ਤੇ ਹੋਰ ਵੀ ਚਾਰ ਪੰਜ ਕਲਰ ਇਹਦੇ ਵਿੱਚ ਐਡ ਹੋਏ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਦਾ ਪ੍ਰਾਈਸ ਨੌ ਸੌ ਨੱਬੇ ਰੁਪਏ ਆ, ਫ੍ਰੀ ਸ਼ਿਪਿੰਗ ਚਾਰਜਸ ਹੈ। ਨੌ ਸੌ ਨੱਬੇ ਵਿੱਚ ਤੁਹਾਨੂੰ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਆਫ ਵਾਈਟ ਕਲਰ the bottom ਹੈ ਤੇ ਨਾਲ ਉਵੇਂ ਦਾ ਹੀ ਸੇਮ ਦੁਪੱਟਾ ਕਲਰ ਆਏਗਾ। ਬਾਕੀ ਲੈਸ ਲੱਗੀ ਹੈ, ਸਾਰੇ ਤੁਸੀਂ ਦੇਖ ਰਹੇ ਹੋ ਜਿਵੇਂ ਦੀ ਕਲਰ ਇੱਥੇ ਅਵੇਲੇਬਲ ਨੇ, ਜਿੰਨੇ ਵੀ ਮੈਂ ਇੱਥੇ ਐਡ ਕਰ ਦਿੱਤੇ ਨੇ, ਸੇਮ ਤੁਹਾਨੂੰ ਇਹੀ ਕਲਰ ਆਏਗਾ ਜਿਵੇਂ ਦਾ ਇੱਥੇ ਸ਼ੋਅ ਹੋ ਰਿਹਾ। ਕਲਰ ਵਿੱਚ, ਪੈਟਰਨ ਵਿੱਚ ਕੋਈ ਡਿਫਰੈਂਸ ਨਹੀਂ ਆਏਗਾ, ਜਿਹੜੇ ਅਵੇਲੇਬਲ ਕਲਰ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵਾਲਾ ਜੋਰਜੱਟ ਦਾ ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ, ਨਾਲ ਜੋਰਜੱਟ ਦਾ ਹੀ ਦੁਪੱਟਾ। ਸੇਮ ਡਿਜ਼ਾਈਨ ਜੋ ਸ਼ਰਟ ਸੂਟ ਦੇ ਉੱਪਰ ਹੈ, ਉਹੀ ਸੇਮ ਡਿਜ਼ਾਈਨ ਤੁਹਾਨੂੰ ਦੁਪੱਟੇ 'ਤੇ ਮਿਲੇਗਾ, ਸੇਮ ਪ੍ਰਿੰਟ, ਸੇਮ ਕਲਰ ਤੇ ਨਾਲ ਦੁਪੱਟੇ 'ਤੇ ਤੁਹਾਨੂੰ ਚਾਰੋਂ ਸਾਈਡਾਂ 'ਤੇ ਲੈਸ ਮਿਲੇਗੀ ਤੇ ਦੁਪੱਟੇ ਦੇ ਵਿੱਚ ਵੀ ਜਿਹੜਾ ਫਲਾਵਰਿੰਗ ਵਰਕ ਹੋਇਆ, ਐਮਬ੍ਰੋਇਡਰੀ ਹੋਈ ਹੈ। ਜਿਵੇਂ ਜਿਹੜੇ ਕਲਰ ਦੀ ਸਾਈਡਾਂ 'ਤੇ ਐਮਬ੍ਰੋਇਡਰੀ ਅਸੀਂ ਦਿੱਤੀ ਹੈ, ਉਸੇ ਹੀ ਕਲਰ ਦੀ ਜਿਹੜੀ ਐਮਬ੍ਰੋਇਡਰੀ ਹੈ ਉਹ ਸੂਟ ਦੇ ਵਿੱਚ ਵੀ ਦਿੱਤੀ ਹੈ। ਸਾਰੇ ਸੂਟ ਅਵੇਲੇਬਲ ਨੇ। ਪੰਜ ਮੀਟਰ ਦਾ ਤੁਹਾਨੂੰ ਪ੍ਰਿੰਟਡ ਆਲ ਓਵਰ ਪ੍ਰਿੰਟ ਵਾਲਾ ਦੁਪੱਟਾ ਮਿਲੇਗਾ। ਪਾਰਟੀ ਵੇਅਰ ਲੁੱਕ ਵਾਲੀਆਂ ਕਲੈਕਸ਼ਨਾਂ ਨੇ। ਜੋਰਜੱਟ ਫੈਬਰਿਕ ਹੈ ਇਹਦਾ, ਤੁਹਾਨੂੰ ਪੰਜ ਮੀਟਰ ਦਾ ਸੂਟ ਜੋਰਜੱਟ ਦਾ ਮਿਲੇਗਾ ਆਲ ਓਵਰ ਪ੍ਰਿੰਟ ਤੇ ਨਾਲ ਢਾਈ ਮੀਟਰ ਦੀ ਲੈਂਥ ਵਾਲਾ ਜੋਰਜੱਟ ਤੇ ਫੈਬਰਿਕ ਦੇ ਵਿੱਚ ਹੀ ਦੁਪੱਟਾ ਮਿਲੇਗਾ।
ਪ੍ਰਾਈਜ਼ ਇਹਦਾ ਸੱਤ ਸੌ ਅੱਸੀ ਰੁਪਏ ਆ, free shipping charges all over India, only at seven eighty। ਇਸ ਤੋਂ ਇਲਾਵਾ ਕੋਈ ਹੋਰ ਐਕਸਟਰਾ ਚਾਰਜਸ ਨਹੀਂ ਲੱਗਣਗੇ ਕਿਸੇ ਵੀ ਸੂਟ 'ਤੇ ਨਹੀਂ। ਆਲ ਓਵਰ ਇੰਡੀਆ ਇੰਨੇ ਹੀ ਫਾਈਨਲ ਪ੍ਰਾਈਜ਼ ਹੈ, ਇਸ ਤੋਂ ਐਕਸਟਰਾ ਕੋਈ ਚਾਰਜਸ ਨਹੀਂ ਹਨ। ਅਤੇ ਜੇਕਰ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। Number six two three nine two four five seven five zero ਮੈਂ ਐਡ ਹਮੇਸ਼ਾ ਕਰਦੀ ਹਾਂ। ਇਹਦੇ ਵਿੱਚ ਆਪਸ਼ਨਸ ਕਾਫੀ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ ਸਾਰੇ ਦੇ ਸਾਰੇ ਆਪਸ਼ਨ ਜੋ ਵੀ ਇਹਦੇ ਵਿੱਚ ਅਵੇਲੇਬਲ ਨੇ। ਬਾਕੀ ਅਗਰ ਤੁਸੀਂ ਤੁਹਾਡੀ ਕੋਲ ਕੋਈ ਕੁਐਰੀ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ WhatsApp 'ਤੇ ਜਾ ਕੇ। ਜੇਕਰ ਸਟੇਟਸ ਦੇਖਣਾ ਫਿਰ ਵੀ ਮੈਸੇਜ ਕਰ ਦਿਓ, ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦਿਓ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਸਟੇਟਸ ਤੁਹਾਨੂੰ ਜਿਹੜਾ ਉਹ ਸ਼ੋਅ ਹੋ ਜਾਏਗਾ। ਸਟੇਟਸ 'ਤੇ ਹਰ ਤਰ੍ਹਾਂ ਦੀਆਂ ਆਪਸ਼ਨ ਆਉਂਦੀਆਂ ਨੇ, ਹਰ ਤਰ੍ਹਾਂ ਦੀਆਂ ਅਪਡੇਟਸ ਆਉਂਦੀਆਂ ਨੇ। ਇੱਥੇ ਵੀਡੀਓ ਵਿੱਚ ਮੈਂ ਕੁਛ ਕਲੈਕਸ਼ਨ ਐਡ ਕਰਦੀ ਹਾਂ, ਉੱਥੇ ਜਿਹੜਾ ਹੈ ਕਿ ਤੁਹਾਨੂੰ ਹਰ ਤਰ੍ਹਾਂ ਦੀਆਂ, ਹਰ ਰੇਂਜ ਵਾਲੀਆਂ ਜਵੈਲਰੀ, ਹੈਂਡ ਬੈਗਸ, ਹੈਵੀ ਕਲੈਕਸ਼ਨਾਂ, ਸਭ ਤਰ੍ਹਾਂ ਦੀਆਂ ਸਭ ਆਪਸ਼ਨ ਮਿਲ ਜਾਣਗੀਆਂ। ਇੱਥੇ ਕਿਸੇ ਵੇਲੇ ਕਈ ਆਪਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹ ਸਕਿਪ ਹੋ ਜਾਂਦੀਆਂ ਅਤੇ ਕਈ ਸੂਟ ਜਿਹੜੇ ਮੈਂ ਇੱਥੇ ਐਡ ਹੀ ਨਹੀਂ ਕਰ ਪਾਉਂਦੀ, ਉਹ ਮੋਸਟਲੀ ਉੱਥੇ WhatsApp ਦੇ ਸਟੇਟਸ 'ਤੇ ਆਉਂਦੇ ਨੇ। ਇਹ ਪਾਕਿਸਤਾਨੀ ਸਟਾਈਲ ਦਾ ਸੂਟ ਹੈ, ਦੁਪੱਟਾ ਇਹਦਾ ਜੋਰਜੱਟ ਦਾ, ਫੋਰ ਸਾਈਡਰ ਲੇਸ, ਬੋਟਮ ਵੀ ਜੋਰਜੱਟ ਦੀ, ਢਾਈ metre bottom plain, shirt printed ਹੈ, ਸਾਮ ਫਰੰਟ 'ਤੇ ਵਾਈਟ ਲੈਸ ਲੱਗੀ ਹੈ, ਬਹੁਤ ਸੋਹਣੀ ਲੈਸ ਹੈ ਅਤੇ ਨਾਲ ਨੀਚੇ ਜਿਹੜਾ ਘੇਰੇ 'ਤੇ ਵੀ ਵਰਕ ਹੋਇਆ ਉਹ ਵੀ ਜਿਹੜਾ ਲੈਸ ਲੱਗੀ ਹੈ, ਕਾਫੀ ਚੌੜੀ ਲੈਸ ਹੈ। ਅਤੇ ਇਹਦਾ ਪ੍ਰਾਈਸ ਤੁਹਾਨੂੰ ਛੇ ਸੌ ਚਾਲੀਆਂ ਵਿੱਚ ਇਹ ਵਾਲੇ ਸੂਟ ਮਿਲ ਜਾਣਗੇ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ, ਹੋਮ ਡਿਲੀਵਰੀ ਅਵੇਲੇਬਲ ਹੈ ਅਤੇ ਸ਼ਿਪਿੰਗ ਚਾਰਜਸ ਜਿਹੜੇ ਨੇ ਉਹ ਫ੍ਰੀ ਨੇ ਇਹਨਾਂ 'ਤੇ ਵੀ। ਆਪਸ਼ਨ ਇਹਦੇ ਵਿੱਚ ਵੀ ਕਾਫੀ ਹੈਗੇ ਨੇ। ਸ਼ਰਟ ਪ੍ਰਿੰਟਡ ਮਿਲੇਗੀ, ਨਾਲ ਲੈਸ ਲੱਗੀ ਹੈ, ਘੇਰੇ 'ਤੇ ਵਰਕ ਹੈ, ਬਾਟਮ ਤੁਹਾਨੂੰ ਪਲੇਨ ਮਿਲੇਗਾ ਬਿਲਕੁਲ ਅਤੇ ਜਿਹੜੀ ਦੁਪੱਟਾ ਹੈ ਉਹ ਪਲੇਨ ਹੈ, ਬਟ ਉਹਦੇ ਸਾਈਡਾਂ 'ਤੇ ਜਿਹੜੇ ਫੋਰ ਸਾਈਡਸ ਨੇ ਉੱਥੇ ਲੈਸ ਲੱਗੀ ਹੈ। ਅਤੇ ਜਿੰਨੇ ਵੀ ਇਹਦੇ ਵਿੱਚ ਆਪਸ਼ਨ ਫਿਲਹਾਲ ਮੇਰੇ ਕੋਲ ਅਵੇਲੇਬਲ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ ਅਤੇ ਇਹਨਾਂ ਤੋਂ ਇਲਾਵਾ ਫਿਲਹਾਲ ਇਹਨਾਂ ਵਿੱਚੋਂ ਅਜੇ ਕੋਈ ਹੋਰ ਆਪਸ਼ਨ ਅਵੇਲੇਬਲ ਨਹੀਂ ਹੈ। ਨੈਕਸਟ ਅਗਲੇ ਹਫਤੇ ਮੇਬੀ ਇਹਨਾਂ ਵਿੱਚ ਹੋਰ ਆਪਸ਼ਨ ਐਡ ਹੋ ਜਾਣ। ਇਹ ਬਹੁਤ ਸੋਹਣੇ ਸੂਟ ਨੇ, ਇਹਨਾਂ ਵਿੱਚ ਤੁਹਾਨੂੰ ਟਾਈ ਡਾਈ ਦਾ ਦੁਪੱਟਾ ਡਬਲ ਟੋਨ ਵਿੱਚ ਮਿਲੇਗਾ, ਲੈਸ ਲੱਗੀ ਹੈ, ਕਾਟਨ ਦਾ ਸੂਟ ਹੈ। ਸਿਰਫ ਤੇ ਸਿਰਫ ਛੇ ਸੌ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ। ਬਾਟਮ 'ਤੇ ਵੀ ਵਰਕ ਹੈ, ਪੌਂਚੇ ਪ੍ਰੋਪਰ ਬਣੇ ਹੋਏ ਨੇ, ਪੌਂਚਿਆਂ 'ਤੇ ਵਰਕ ਹੈ, ਕਢਾਈ ਹੈ, ਗਲੇ 'ਤੇ ਵਰਕ ਹੈ ਅਤੇ ਨਾਲ ਤੁਹਾਡੇ ਜਿਹੜਾ ਕਿ ਘੇਰੇ 'ਤੇ ਵਰਕ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਆਪਸ਼ਨ ਮਿਲ ਜਾਣਗੇ ਟਾਈ ਡਾਈ ਦੁਪੱਟੇ ਨਾਲ। ਇਹ ਪਿਓਰ ਕਾਟਨ ਦੀ ਕਲੈਕਸ਼ਨ ਹੈ। ਇਹ ਟੌਪ ਐਂਡ ਬਾਟਮ ਤੁਹਾਨੂੰ ਛੇ ਸੌ ਵੀਹ ਰੁਪਿਆਂ ਦੇ ਵਿੱਚ ਮਿਲ ਜੇਗਾ। ਪਿਓਰ ਕਾਟਨ ਹੈ, ਸ਼ਰਟ ਵੀ ਪ੍ਰਿੰਟਡ ਹੈ ਅਤੇ ਬਾਟਮ ਵੀ ਪ੍ਰਿੰਟਡ ਹੈ। ਬਸ ਇਹ ਹੈ ਕਿ ਜਿਹੜਾ ਕਈਆਂ ਦੇ ਵਿੱਚ ਬਾਟਮ ਪਲੇਨ ਹੈ, ਜਿਨ੍ਹਾਂ ਵਿੱਚ ਪ੍ਰਿੰਟਡ ਹੈ ਬਾਟਮ ਉਹ ਲਾਈਟ ਟੋਨ ਵਿੱਚ ਪ੍ਰਿੰਟ ਹੈ ਅਤੇ ਸ਼ਰਟ ਡਾਰਕ ਟੋਨ ਵਿੱਚ, ਸੇਮ ਫਲਾਵਰਿੰਗ ਪ੍ਰਿੰਟ ਆਏਗਾ ਜਿਵੇਂ ਦਾ ਕਿ ਸ਼ਰਟ 'ਤੇ ਹੈ ਉਵੇਂ ਦਾ ਹੀ। ਅਤੇ ਇਹਨਾਂ ਵਿੱਚ ਕਲਰ ਆਪਸ਼ਨ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੁਹਾਨੂੰ ਛੇ ਸੌ ਵੀਹ ਰੁਪਿਆਂ ਦੇ ਵਿੱਚ ਤੁਸੀਂ ਇਹ ਸੂਟ ਮਸਲੀਨ ਕਾਟਨ ਦਾ, ਪਿਓਰ ਮਸਲੀਨ ਕਾਟਨ, ਬਹੁਤ ਸੋਫਟ ਫੈਬਰਿਕ ਹੁੰਦਾ, ਉਹ ਵਾਲੇ ਸੂਟ ਨੇ। ਅਤੇ ਆਪਸ਼ਨ ਜਿਹੜੀ ਜਿਹੜੀਆਂ ਹੈਗੀਆਂ ਨੇ ਮੈਂ ਇੱਥੇ ਐਡ ਕਰ ਦਿੱਤੀਆਂ ਨੇ ਅਤੇ ਮੈਂ ਤੁਹਾਨੂੰ ਪ੍ਰਾਈਜ਼ ਵੀ ਦੱਸ ਦਿੱਤਾ, ਫੈਬਰਿਕ ਵੀ ਦੱਸ ਦਿੱਤਾ। ਅਗਰ ਬਾਏ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ number six two three nine two four five seven five zero ਦਿੱਤਾ ਆ।
ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਜੇਕਰ ਨਵੇਂ ਹੋ ਚੈਨਲ 'ਤੇ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਅਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੀ ਰੇਂਜ ਵਿੱਚ, ਕਿਹੜੇ ਫੈਬਰਿਕ ਵਿੱਚ, ਕਿਵੇਂ ਦੇ ਪ੍ਰਿੰਟ ਦੇ ਨਾਲ, ਜਾਂ ਪਲੇਨ ਹੈ ਜਾਂ ਪ੍ਰਿੰਟਡ ਹੈ ਜਾਂ ਕਢਾਈਆਂ ਵਾਲੇ ਨੇ, ਉਹ ਕਿਵੇਂ ਕਿਵੇਂ ਦੇ ਟਰੈਂਡ ਕਰ ਰਹੇ ਨੇ। ਇਹ ਤੁਹਾਨੂੰ ਜਿਹੜਾ ਕਿ ਮਸਲੀਨ ਕਾਟਨ ਦੇ ਦੁਪੱਟੇ ਦੇ ਨਾਲ ਕੈਮਰਿਕ ਕਾਟਨ ਦੀ ਸ਼ਰਟ ਅਤੇ ਕੈਮਰਿਕ ਕਾਟਨ ਦਾ ਹੀ ਬਾਟਮ ਮਿਲੇਗਾ। ਦੁਪੱਟਾ ਮਸਲੀਨ ਕਾਟਨ ਦਾ ਫੋਰ ਸਾਈਡਡ ਲੇਸ ਵਾਲਾ ਆਏਗਾ। ਛੇ ਸੌ ਅੱਸੀ ਰੁਪਏ ਦਾ ਪ੍ਰਾਈਸ ਹੈ। ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਹੈ ਅਤੇ ਦੁਪੱਟਾ ਪਲੇਨ ਹੈ, ਸਾਈਡਾਂ 'ਤੇ ਲੈਸ ਲੱਗੀ ਹੈ। ਓਪਨ ਪਿਕਚਰਸ ਨੇ। ਇਹ ਇਹਨਾਂ ਦੇ ਓਰੀਜਨਲ ਕਲਰ ਨੇ, ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਨੇ, same as it is colour ਆਉਣਗੇ। ਕਲਰ ਵਿੱਚ ਇਹਨਾਂ ਵਿੱਚ ਕੋਈ ਡਿਫਰੈਂਸ ਨਹੀਂ ਆਏਗਾ। ਫਿਲਹਾਲ ਇਹ ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਪ੍ਰਾਈਸ ਇਹਦਾ ਸਿਕਸ ਏਟੀ ਹੈ, free shipping charges all over India। ਕਿਸੇ ਵੀ ਸੂਟ ਦੀ ਅੱਜ ਦੀ ਵੀਡੀਓ ਵਿੱਚ ਕਿਸੇ ਵੀ ਸੂਟ ਦੇ ਵਿੱਚ ਕੋਈ ਵੀ ਐਕਸਟਰਾ ਚਾਰਜਸ ਸ਼ਿਪਿੰਗ ਦੇ ਨਹੀਂ ਲੱਗਣਗੇ। ਜੋ ਪ੍ਰਾਈਸ ਮੈਂ ਇੱਥੇ ਦੱਸਿਆ, ਉਹੀ ਪ੍ਰਾਈਸ ਲੱਗੇਗਾ। ਇਸ ਤੋਂ ਇਲਾਵਾ ਕੋਈ ਹੋਰ ਈਵਨ ਕਿ ਇੱਕ ਰੁਪਿਆ ਵੀ ਨਹੀਂ ਲੱਗੇਗਾ। ਅਗਰ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤਾਂ ਨੰਬਰ ਦਿੱਤਾ ਹੋਇਆ। ਇਹ ਤੁਹਾਨੂੰ ਪਿਓਰ ਕਾਟਨ ਦੀ ਟੋਪ ਐਂਡ ਬਾਟਮ ਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਪਾਕਿਸਤਾਨੀ ਸਟਾਈਲ ਦੀ ਕਢਾਈ ਦੇ ਨਾਲ ਸਿਰਫ ਤੇ ਸਿਰਫ ਸੱਤ ਸੌ ਸੱਤਰ ਰੁਪਿਆਂ ਦੇ ਵਿੱਚ ਇਹ ਸੂਟ ਮਿਲੇਗਾ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ ਅਤੇ ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੇਗਾ ਵਰਕ ਵਾਲਾ। ਪ੍ਰਾਈਸ ਇਹਦਾ ਸੈਵਨ ਸੈਵਨਟੀ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਸ਼ਰਟ ਪ੍ਰਿੰਟਡ ਹੈ, ਬਾਟਮ ਪਲੇਨ ਹੈ ਅਤੇ ਇਹਦੇ ਵਿੱਚ ਵੀ ਆਪਸ਼ਨ ਕਾਫੀ ਨੇ। ਮੈਂ ਇੱਥੇ ਇਹਦੀਆਂ ਵੀ ਆਪਸ਼ਨ ਸਾਰੀਆਂ ਐਡ ਕਰ ਦਿੱਤੀਆਂ ਨੇ। ਜਿਹੜਾ ਦੁਪੱਟੇ ਦਾ ਅਤੇ ਬਾਟਮ ਦਾ ਕਲਰ ਉਹ ਸੇਮ ਆਏਗਾ। ਸ਼ਰਟ ਜਿਹੜੀ ਆ ਪ੍ਰਿੰਟਡ ਡਿਫਰੈਂਟ ਡਿਫਰੈਂਟ ਟੋਨਸ ਵਿੱਚ ਆਏਗੀ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਸਾਰੀਆਂ ਅਤੇ ਸਾਰੇ ਹੀ ਕਲਰ ਕੰਬੀਨੇਸ਼ਨ ਜਿੰਨੇ ਵੀ ਇੱਥੇ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ ਹੋਇਆ, ਅਤੇ ਜੇਕਰ ਸਟੇਟਸ ਦੇਖਣਾ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦੇਣਾ, ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤਾਂ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.